ਸਰਕਾਰ ਦੇ ਵੱਲੋਂ ਜਿਹੜਾ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ 9 7 2025 ਨੂੰ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਕੇਸ ਨੂੰ ਟ੍ਰੇਸ ਕੀਤਾ ਗਿਆ 9 ਜੁਲਾਈ ਨੂੰ ਤਕਰੀਬਨ ਸਵੇਰੇ 7 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਮੋਟਰਸਾਈਕਲ ਦੇ ਉੱਤੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਤੋਂ ਜਿਹੜੀ ਫਾਇਰਿੰਗ ਕੀਤੀ ਗਈ ਹੈ ਦੋ ਸ਼ਾਟ ਫਾਇਰ ਕੀਤੇ ਗਏ ਸੀ ਜਿਹਦੇ ਵਿੱਚ ਇੱਕ ਸ਼ਾਟ ਇੱਕ ਪਰਮਜੀਤ ਸਿੰਘ ਹੈਗੇ ਪਾਕਲੀਪੁਰ ਪਿੰਡ ਦੇ ਸਾਡਾ ਰੌਣਕ ਪਿੱਡੀ ਉਹਨਾਂ ਦੇ ਇੱਕ ਪੱਟੇ 'ਤੇ ਗੋਲੀ ਵਧੀ ਸੀ ਤੇ ਉਹਨਾਂ ਨੂੰ ਇੰਜਰ ਕਰਕੇ ਸੀਰੀਅਸਲੀ ਇੰਜਰ ਕਰਕੇ ਜਿਹੜਾ ਮੌਕੇ 'ਤੇ ਦੋਵੇਂ ਮੋਟਰਸਾਈਕਲ ਸਵਾਰ ਪਹੁੰਚੇ ਦੁਰੰਤ ਕਰਵਾਈ ਕਰਦੇ ਹੋਏ ਮੌਕੇ 'ਤੇ ਸੀਨੀਅਰ ਅਫਸਰ ਜਿਹੜੇ ਪਹੁੰਚੇ ਹਨ ਇਹ ਸਟੇਟਮੈਂਟ ਰਿਕਾਰਡ ਕਰਕੇ ਅਟੈਂਪਟ ਟੂ ਮਰਡਰ ਅਤੇ ਆਰਮ ਸੈਟ ਅਤੇ ਹੋਰ ਸੰਬੰਧਤ ਰਵਤ ਹੈ। ਮੁਕਦਮਾ ਜਿਹੜਾ ਦਰਜ ਕੀਤਾ ਗਿਆ ਹੈ। ਤਫ਼ਤੀਸ਼ ਤੋਂ ਅੱਗੇ ਬਤਾਂਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਪੁਲਿਸ ਵੱਲੋਂ ਬਣਾਈਆਂ ਗਈਆਂ। ਇਹਦੇ ਵਿੱਚ ਐਸਪੀ ਡੀ ਸਾਹਿਬ, ਐਸਪੀ ਫਗਵਾੜਾ ਸਾਹਿਬ, ਡੀਐਸਪੀ ਡੀ, ਡੀਐਸਪੀ ਫਗਵਾੜਾ ਸਾਹਿਬ, ਐਸਐਚਓ 라ਵਲਪਿੰਡੀ ਅਤੇ ਇੰਚਾਰਜ ਸੀਗੀਏ ਕਪੂਖਲਾ ਤੇ ਫਗਵਾੜਾ। ਵੱਲੋਂ ਵੱਖ-ਵੱਖ ਟੀਮਾਂ ਫਾਰਵਰਡ ਤੇ ਬੈਕਵਰਡ ਡਿਵੀਜਨਸ ਤੇ ਜਿਹੜਾ ਲਗਾਤਾਰ ਵਿੱਚ ਕੰਮ ਕੀਤਾ ਸੀ ਜਿਹੜੇ ਜਿਹੜੇ ਮੋਟਰਸਾਈਕਲ ਸਵਾਰ ਅਣਪਛਾਤੇ ਸੀ ਉਹਨਾਂ ਦੀ شناخت ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਟੀਮ ਨੂੰ ਇੱਕ ਵੱਡੀ ਲੀਡ ਮਿਲੀ ਜਿਹਦੇ ਤੇ ਕੰਮ ਕਰਦੇ ਹੋਏ ਤਕਰੀਬਨ 100-150 ਕਿਲੋਮੀਟਰ ਜਿਹੜੇ ਸ਼ੂਟਾਂ ਨੂੰ ਫਾਲੋ ਕਰਦੇ ਕਰਦੇ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ ਜਿਹਦੇ ਵਿੱਚ ਜਿਹੜੇ ਚਾਰ ਦੋਸ਼ੀ ਹੈਗੇ ਆ ਕੱਲ ਦੇ ਦਿਨ 17 ਜੁਲਾਈ ਨੂੰ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਹਨ ਇਹਨਾਂ ਦਾ ਨਾਮ ਹੈਗਾ ਦਮਨਪ੍ਰੀਤ ਸਿੰਘ ਜੋ ਗੁਲਬਰਤ ਤਰਨਤਾਰਨ ਦੇ ਰਹਿਣ ਵਾਲੇ ਹਨ ਪਰਮਿੰਦਰ ਸਿੰਘ ਉਸ ਰਾਜਾ ਇਹ ਸੁਲਤਾਨਪੁਰ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ ਕੁਜੀਤ ਸਿੰਘ ਜੀਤਾ ਜੋ ਕਿ ਚਾਟੀਵੈਂਡ ਅੰਮ੍ਰਿਤਸਰ ਦੇ ਰਹਿਣ ਵਾਲੇ ਅਤੇ ਮਦਨ ਸਿੰਘ ਜੋ ਕਿ ਚਾਟੀਵੈਂਡ ਅੰਮ੍ਰਿਤਸਰ ਦੇ ਰਹਿਣ ਵਾਲੇ ਇਹ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਗਏ ਹਨ ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜਾ ਇਹ ਗੱਲ ਸਾਹਮਣੇ ਆਈ ਹੈ ਕਿ ਮੌਕੇ ਦੇ ਉੱਤੇ ਗਮਨਪ੍ਰੀਤ ਸਿੰਘ ਅਤੇ ਪਰਮਿੰਦਰ ਸਿੰਘ ਉਰਫ ਰਾਜਾ ਇਹ ਦੋ ਜਣੇ ਮੋਟਰਸਾਈਕਲ ਤੇ ਆਏ ਸਨ ਤੇ ਜਿਹੜਾ ਰਾਜਾ ਹੈ ਉਹਨੇ ਇਸ ਪਿਸਤੌਲ ਤੋਂ ਜਿਹੜਾ ਜਿਹੜਾ ਫਾਇਰ ਕੀਤਾ ਸੀ ਕਿਉਂਕਿ ਪਰੰਤਿ ਦੀ ਚੀਜ਼ ਦੇ ਪੱਟੇ ਕੁਲੀ ਪੱਦੀ ਸੀ ਇਹਨਾਂ ਦੀ ਪੁਸ਼ਕਿਸ ਦੌਰਾਨ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈ ਉਹ ਵੀ ਰਿਕਵਰ ਕੀਤਾ ਗਿਆ ਸਮੇਂ 4 ਜੰਦਾ ਰੌਣ ਇਹਦੇ ਜਿਹੜਾ ਗੁਰਜੀਤ ਸਿੰਘ ਹੈਗਾ ਉਹ ਵੀ ਇਹਨਾਂ ਦੇ ਨਾਲ ਆਇਆ ਸੀ ਪਰ ਇਹ ਐਜ਼ ਅ ਬੈਕਅਪ ਜਿਹੜਾ ਖੜ ਗਿਆ ਸੀਗਾ ਪਿੱਛੇ ਤੇ ਮੌਕੇ ਤੇ ਇਕੱਲੇ ਦੋ ਹੀ ਲੋਕ ਆਏ ਸੀਗੇ ਇਹਦੇ ਨਾਲ ਜਿਹੜਾ ਮਲਕ ਸਿੰਘ ਹੈ ਉਹਦਾ ਵੀ ਇਸ ਮਰਦਾਨੇ ਵਿੱਚ ਰੋਲ ਹੈਗਾ ਮਲਕ ਸਿੰਘ तकरीबन 1 ਮਹੀਨਾ ਪਹਿਲਾਂ ਜਿਹੜੇ ਪਰਮਜੀਤ ਸਿੰਘ ਇਸ ਪਿੰਡ ਝਾੜ ਕੇ ਇਹਨਾਂ ਦੀ ਰਕੀ ਵੀ ਕਰ ਚੁੱਕੀ ਸੀ ਜੋ ਸਾਨੂੰ ਇਹਦਾ ਜਿਹੜਾ ਰੰਜਿਸ਼ ਲੱਗ ਰਹੀ ਹੈਗੀ ਹੈ ਪਿੰਡ ਦੇ ਵਿੱਚ ਪਰਮਜੀਤ ਸਿੰਘ ਜੀ ਦੀ ਪਹਿਲਾਂ ਵੀ ਆ ਜਿਹੜੀ ਪ੍ਰਾਪਰਟੀ ਨੂੰ ਲੈ ਕੇ ਤੇ ਹੋਰ ਜਿਹੜੀ ਲੜਾਈ ਝਗੜੇ ਨੂੰ ਲੈ ਕੇ ਰੰਜਿਸ਼ ਚੱਲਦੀ ਸੀ ਤੇ ਸਾਡੇ ਕੋਲ ਕ੍ਰੈਡੀਬਲ ਲੀਡਸ ਹੈ ਕਿ ਫੋਰਨ ਬੇਸਡ ਜਿਹੜੇ ਇਹਨਾਂ ਦੇ ਹੈਗੇ ਆ ਲੋਕ ਉਹਨਾਂ ਨੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ ਤਕਰੀਸ ਤਰ੍ਹਾਂ ਨਸੀਮਾ ਦੀ ਆਇਡੈਂਟੀਫਿਕੇਸ਼ਨ ਕਰ ਲਈ ਹੈ ਤੇ ਉਹਨਾਂ ਦੇ ਉੱਤੇ ਵੀ ਤੇ ਉਹਨਾਂ ਦੇ ਨਾਲ ਜੋ ਵੀ ਰਲੇ ਹੋਏ ਹੈਗੇ ਆ ਉਹਨਾਂ ਦੇ ਫੈਮਿਲੀ ਮੈਂ ਤੇ ਮੇਰੇ ਫ੍ਰੈਂਡਸ ਜੋ ਵੀ ਇਸ ਵਾਰਦਾਤ ਚ ਜਿਹੜੇ ਰਲੇ ਹੋਏ ਹਨ ਉਹਨਾਂ ਨੂੰ ਅਸੀਂ ਮੁਕਦਮੇ ਚ ਨਾਮਜ਼ਦ ਕਰਕੇ ਉਹਨਾਂ ਉਹਨਾਂ ਦੇ ਉੱਤੇ ਵੀ ਸਜ਼ਾ ਕਰਵਾਈ ਅਸੀਂ ਕਰਾਂਗੇ ਜਿਹੜਾ ਰਿਕਵਰੀ ਦੀ ਗੱਲ ਕਰੀਏ ਤੇ ਦੋਸ਼ੀਆ ਕੋਲੋਂ ਇੱਕ ਪਿਸਤੌਲ 32 ਬੋਰ ਚਾਰ ਜਿਹੜਾ ਜਿੰਦਾ ਰਾਉਂਡ ਇੱਕ ਮੋਟਰਸਾਈਕਲ ਜਿਹੜਾ ਵਲਦਾਨ ਦੇ ਵਿੱਚ ਵਰਤਿਆ ਗਿਆ ਸੀ ਅਤੇ ਚਾਰ ਮੋਬਾਈਲ ਫੋਨ ਇਹਨਾਂ ਤੋਂ ਰਿਕਵਰ ਹੋਏ ਹਨ ਇਹਨਾਂ ਦਾ ਜਿਹੜਾ ਫੋਰੈਂਸਿਕ ਅਨਾਲਿਸਿਸ ਕਰਾਇਆ ਜਾ ਰਿਹਾ ਹੈ ਤਾਂ ਜੋ ਪ੍ਰੋਪਰ ਮੁਕਦਮੇ ਦੇ ਨਾਲ ਜਿਹੜੀ ਐਵੀਡੈਂਸ ਆਪਾਂ ਨੂੰ ਸਿਰ ਇਹ ਫਰੋਤੀ ਦੇ ਨਾਲ ਫਰੋਤੀ ਦਿੱਤੀ ਜੀ ਇਹਨਾਂ ਨੂੰ ਮਾਰਨ ਜੈਨ ਤੇ ਜੈਨ ਦੇ ਨਾਲ ਮਤਲਬ ਜਿਹੜਾ ਹੁਣ ਤੱਕ ਆ ਲਈਏ ਕਿ ਡਰੋਨ ਦੇ ਲਈ ਜਿਹੜਾ ਇਹਨਾਂ ਨੇ ਇਹ ਫਾਇਰ ਕੀਤਾ ਸੀਗਾ ਕਿਉਂਕਿ ਇਹਨਾਂ ਤੇ ਆਲਰੇਡੀ ਕੁਝ ਪਿੰਡ ਲੈਵਲ ਤੇ ਹੀ ਡਿਸਕਿਊਟ ਚੱਲ ਰਹੀ ਸੀਗੀ। ਤੇ ਬਿਲਕੁਲ ਜੋ ਕਿ ਬੜੀ ਹਾਈ ਪ੍ਰੋਬੈਬਿਲਿਟੀ ਇਹਨਾਂ ਨੂੰ ਪਹਿਲੇ ਦੇਖੇ ਜਿਹੜਾ ਕੰਮ ਰਹਿ ਗਿਆ। ਹੈਂਡਲਰ ਇਹਨਾਂ ਦੇ ਫੋਰਨ ਦੇ ਵਿੱਚ ਫੋਰਨ ਬੇਸਡ। ਕਿਉਂ ਨਾ ਸਤੋਂ ਪਹਿਲਾਂ ਮੌਕੂਨੀਆਂ ਤੋਂ ਵਾਰ ਦਾ ਪਾਸ ਕੀਤਾ। ਜਿਹੜਾ ਇਹ ਦਮਨਪ੍ਰੀਤ ਸਿੰਘ ਹੈ ਇਹਦੇ ਉੱਤੇ ਦੋ ਮੁਕਦਮੇ ਦਰਜ ਹਨ। ਇੱਕ ਐਨਡੀਪੀਐਸ ਦਾ ਦਰਜ ਹੈਗਾ ਤੇ ਇੱਕ ਆਰਮਸ ਐਕਟ ਦਾ ਜਿਹੜਾ ਮੁਕਦਮਾ ਦਰਜ ਹੈ। ਬਾਕੀ ਤਿੰਨ ਦੋਸ਼ੀਆਂ ਦੇ ਉੱਤੇ ਕੋਈ ਮੁਕੱਦਮਾ ਨਹੀਂ ਹੈਗਾ ਇਹ ਪਹਿਲਾ ਮੁਕੱਦਮਾ ਦਰਜ ਹੋਇਆ ਹੈ ਕਿਛੇ ਸਮੇਂ ਗੈਂਗਸਟਰ ਦੇ ਨਾਲ ਹੀ ਮਤਲਬ ਤਾਲੁਤ ਰੱਖਦੇ ਆ। ਵੀ ਹਜੇ ਤੱਕ ਇਹਦਾ ਦੀ ਕੋਈ ਕੋਈ ਆਰਗੇਨਾਈਜ਼ਡ ਗੈਂਗ ਦੇ ਨਾਲ ਇਹਨਾਂ ਦੀ ਕੋਈ ਲਿੰਕ ਹਜੇ ਤੱਕ ਨਹੀਂ ਨਿਕਲੀ ਪਰ ਅਸੀਂ ਇਸ ਉੱਪਰ ਕੰਮ ਕਰ ਰਹੇ ਹਾਂ। ਸਾਰੇ ਬਾਹਰ ਬੈਠੇ ਸੀਗੇ ਜਿਨ੍ਹਾਂ ਨੇ ਇਹ ਕਰਾਇਆ ਵਾ। ਉਹ ਰਿਸ਼ਤੇਦਾਰ ਸੀਗੇ। ਬਿਲਕੁਲ ਆਪ ਕੋਲ ਫੈਮਿਲੀ ਨੰਬਰਸ ਵੀ ਆ ਫੈਟ ਕੀ ਹੈ। ਇਹ ਸਾਰਾ ਕਵਰਿੰਗ ਲੈ ਕੇ ਨਹੀਂ। ਪ੍ਰੋਪਰਟੀ ਵੀ ਹੈਗਾ ਇਹਨਾਂ ਦੇ ਕੋਈ ਪੁਰਾਣੇ ਲੜਾਈ ਝਗੜੇ ਨਹੀਂ ਹੋਏ ਐ ਪਿੰਡ ਚ ਜਿਹੜੇ ਧੜੀਬਾਣੀ ਕਰਕੇ ਜਿਹੜਾ ਇਹਨਾਂ ਚ ਅਨਵੰਨ ਰਹੀ ਹੈ ਪੁਰਾਣੀ ਪ੍ਰੋਪਰਟੀ ਕਿੰਨੀ ਹੈ ਕੋਈ ਜ਼ਿਆਦਾ ਪ੍ਰੋਪਰਟੀ ਹੈ ਜਾਂ ਕਿ ਬਾਈਰ ਜੀ ਐਂਸੈਸਟਰਲ ਐਗਰੀਕਲਚਰਲ ਜਿਹੜੇ ਬੋਲੀ ਤੋਂ ਪਹਿਲਾਂ ਕੋਈ ਇਹਨਾਂ ਨੂੰ ਥਰਡ ਪਾਰ ਵੀ ਹੈ ਸਾਡੇ ਨੇਮ ਨੋਲਿਜ ਸਰ ਜਿਹਨੇ ਬੋਲੀ ਵਜੀ ਉਹ ਤੋਂ ਮੀਟਰ ਦਾ ਪਹਿਲਾਂ ਖੇਤੀਬਾੜੀ ਤੱਕ ਰਾਸ ਟੋਟਲ ਚਾਰੇ ਰਾਸ ਨੇ ਚਾਰੇ ਬੰਦੇ ਰਾਸ ਨੇ ਉਹ ਇਚਾ ਵਰਤਨਿਕ ਵਿੱਚ ਤੋਂ ਲਾਵਾ ਕੀ ਹਜੇ ਤੱਕ ਚੱਲੇ ਰਹਿ ਚੁੱਕੇ ਹੋਰ ਕੰਮ ਕੰਮ ਬਣਦੇ